ਪੰਜਾਬੀਓ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ, ਆਸ ਕਰਦਾ ਸਭ ਠੀਕ ਠਾਕ ਹੋਵੋਗੇ। ਅੱਜ 30 ਤਰੀਕ ਤੇ 9ਵਾਂ 8ਵਾਂ ਮਹੀਨਾ 2025, ਤਕਰੀਬਨ ਹੁਣ ਸਮਾਂ ਹੋ ਗਿਆ ਵਾਗਾ 12:30 ਦੇ ਤਕਰੀਬਨ ਲਵੇ, ਤੇ ਦਿਖਾ ਰਹੇ ਹਾਂਗੇ ਤੁਹਾਨੂੰ ਦਰਿਆ ਦੀਆਂ ਤਸਵੀਰਾਂ। ਇਹ ਨੇਗੀਆਂ ਸਾਹਮਣੇ ਦੇਖ ਰਹੇ ਹੋਗੇ ਤੁਸੀਂ ਦਰਿਆ ਦੀਆਂ ਤਸਵੀਰਾਂ। ਸਤਲੁਜ ਦਰਿਆ ਦਾ ਪਾਣੀ ਤਕਰੀਬਨ ਦੇਖ ਸਕਦੇ ਹੋ ਕਿ ਚਾਰੇ ਪਾਸਿਓਂ ਹੀ ਬਹੁਤ ਹੀ ਤੇਜ਼ੀ ਦੇ ਨਾਲ ਵਹਾਅ ਵੀ ਵੱਧ ਗਿਆ ਤੇ ਪਾਣੀ ਦਾ ਕਿਹੜਾ ਰਫਤਾਰ ਆ ਗਈ, ਉਹ ਵੀ ਅੱਗੇ ਨਾਲੋਂ ਪਹਿਲਾਂ ਨਾਲੋਂ ਤੇਜ਼ ਹੋ ਗਈ ਹੈਗੀ, ਕਿਉਂਕਿ ਪਹਿਲਾਂ ਕਿਹੜੀ ਵੀਡੀਓ ਦਿਖਾਈ ਸੀ ਉਹ ਤਕਰੀਬਨ ਘੱਟ ਸੀਗਾ ਪਾਣੀ ਤੇ ਪਹਿਲਾਂ ਨਾਲੋਂ ਤਕਰੀਬਨ ਅੱਜ 30 ਤਰੀਕ ਆ ਗਈ ਤੇ 12:30 ਦਾ ਸਮਾਂ ਵਾਗਾ ਕਿਹੜਾ ਅੱਜ ਦਾ, ਇਹ ਤੁਸੀਂ ਦੇਖ ਸਕਦੇ ਹੋ ਨਵੀਂ ਜੋ ਕਿ ਵੀਡੀਓ ਆਪਾਂ ਪਾ ਰਹੇ ਹਾਂਗੇ। ਆਹ ਇਸ ਟਾਈਮ ਸਤਲੁਜ ਦਰਿਆ ਦੇ ਕੰਢੇ ਉੱਤੇ ਆਪਾਂ ਖੜੇ ਆਂਗੇ ਤੇ ਪਾਣੀ ਦਾ ਵਹਾਅ ਵੀ ਸਾਹਮਣੇ ਤੁਹਾਨੂੰ ਦਿਖਾ ਰਹੇ ਹਾਂਗੇ। ਪਾਣੀ ਦਾ ਵਹਾਅ ਕਿਵੇਂ ਛੱਲਾਂ ਮਾਰ ਕੇ ਪਾਣੀ ਤਕਰੀਬਨ ਜਾ ਰਿਹਾ ਹੈਗਾ ਛੱਲਾਂ ਦੇ ਨਾਲ, ਤੇ ਪਾਣੀ ਦਾ ਤਕਰੀਬਨ ਚਾਰੇ ਪਾਸੇ ਦੇਖ ਸਕਦੇ ਹੋ ਤੁਸੀਂ, ਪਾਣੀ ਹੀ ਪਾਣੀ ਨਜ਼ਰ ਆਊਗਾ ਤੁਹਾਨੂੰ ਚਾਰੇ ਪਾਸਿਓਂ, ਕਿਉਂਕਿ ਪਹਿਲਾਂ ਕਿਹੜਾ ਪਾਣੀ ਸੀਗਾ। ਆਹ ਕਿਹੜਾ ਸਾਹਮਣੇ ਤੁਸੀਂ ਦੇਖ ਸਕਦੇ ਹੋਗੇ ਥੰਮਲਾ ਵਾਗਾ ਕਿਹੜਾ ਸਾਹਮਣੇ ਵਾਲਾ, ਇਹ ਤੋਂ ਤਕਰੀਬਨ ਪਹਿਲਾਂ ਥੋੜਾ ਜਿਹਾ ਫੁੱਟ 1.5 ਫੁੱਟ ਨੀਵਾਂ ਸੀਗਾ ਤੇ ਅੱਜ ਦੇ ਵਹਾਅ ਨਾਲ ਉੱਚਾ ਹੋ ਚੁੱਕਿਆ ਵਾਗਾ, ਕਿ ਪਹਿਲਾਂ ਨਾਲੋਂ ਪਾਣੀ ਅੱਜ ਉੱਚਾ ਹੋ ਚੁੱਕਿਆ ਵਾਗਾ। ਤੇ ਪਾਣੀ ਦਾ ਵਹਾਅ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਪਾਣੀ ਦੀ ਰਫ਼ਤਾਰ ਕਿਹੜੀ ਪਹਿਲਾਂ ਨਾਲੋਂ ਤੇਜ਼ ਹੋ ਗਈ ਹੈਗੀ, ਤੇ ਛੱਲਾਂ ਦੇਖ ਸਕਦੇ ਹੋ ਕਿ ਤੁਸੀਂ, ਪਾਣੀ ਦੀ ਆਵਾਜ਼ ਵੀ ਤਕਰੀਬਨ ਤੁਹਾਨੂੰ ਵੀਡੀਓ ਦੇ ਵਿੱਚ ਪਾਣੀ ਦੀ ਆਵਾਜ਼ ਵੀ ਸੁਣ ਸਕਦੇ ਹੋ ਕਿ ਕਿਵੇਂ ਪਾਣੀ ਧੱਕੇ ਦੇ ਨਾਲ ਆ ਰਿਹਾ, ਕਿਵੇਂ ਡਿੱਗ ਰਹੀਆਂ ਨੇਗੀਆਂ ਆਲੇ ਦੁਆਲਿਓਂ ਮਿੱਟੀ ਦੀਆਂ ਕਿਹੜੀਆਂ ਤਹਾਂ ਨੇਗੀਆਂ, ਉਹ ਵੀ ਇੱਧਰੋਂ ਆ ਦੇਖ ਸਕਦੇ ਹੋ ਕਿਵੇਂ ਹੋਇਆ ਹੁਣੀ ਡਿੱਗੀ ਹੈਗੀ ਅਜੇ। ਤਹਿ ਕਿਹੜੀਆਂ ਐਂ ਡਿੱਗਦੀਆਂ ਨੇਗੀਆਂ ਮਿੱਟੀ ਦੀਆਂ ਤਹਾਂ ਵੀ ਇੱਥੇ ਤਕਰੀਬਨ ਪਾਣੀ ਦੇ ਕੋਲ। ਇਸ ਟਾਈਮ ਅਸੀਂ ਦਰਿਆ ਦੇ ਕੰਢੇ ਖੜੇ ਆਂਗੇ, ਤੁਹਾਨੂੰ ਦਿਖਾ ਰਹੇ ਹਾਂਗੇ ਸਤਲੁਜ ਦਰਿਆ ਦੀਆਂ ਤਸਵੀਰਾਂ ਨੇਗੀਆਂ। ਪਾਣੀ ਦਾ ਵਹਾਅ ਵੀ ਤੁਸੀਂ ਦੇਖ ਸਕਦੇ ਹੋ ਕਿ ਪਹਿਲਾਂ ਨਾਲੋਂ ਪਾਣੀ ਦਾ ਵਹਾਅ ਵੀ ਕਿਹੜਾ ਤਕਰੀਬਨ ਤੇਜ਼ ਹੋਇਆ ਹੋਇਆ ਵਾਗਾ ਤੇ 12:30 ਦਾ ਸਮਾਂ ਵਾਗਾ, ਛੱਲਾਂ ਮਾਰ ਰਿਹਾ ਵਾਗਾ ਪਾਣੀ ਕਿਵੇਂ ਪਹਿਲਾਂ ਨਾਲੋਂ ਤੇਜ਼ ਦੇ ਨਾਲ ਕਿਵੇਂ ਛੱਲਾਂ ਮਾਰ ਰਿਹਾ, ਕਿ ਵਹਾਅ ਕਿਹੜਾ ਪਾਣੀ ਦਾ ਤਕਰੀਬਨ ਕਾਫੀ ਤੇਜ਼ ਹੋ ਚੁੱਕਿਆ ਵਾਗਾ, ਕਿ ਅੱਜ ਦਾ ਸਮਾਂ ਵਾਗਾ ਕਿਹੜਾ ਵਾਗਾ। ਤੇ ਆਲੇ ਦੁਆਲੇ ਪਿੰਡਾਂ ਦੇ ਹਜੇ ਕਿਹੜਾ ਸਤਲੁਜ ਦਾ ਦਰਿਆ ਇੱਧਰ ਆ ਪੈਂਦਾ ਵਾਗਾ ਆਪਣਾ ਲੁਧਿਆਣਾ ਏਰੀਆ ਤਕਰੀਬਨ, ਇੱਧਰ ਹਜੇ ਪਰਮਾਤਮਾ ਦੀ ਸੁੱਖ ਸ਼ਾਂਤੀ ਆ ਗਈ ਕਿ ਹਜੇ ਕੋਈ ਨੁਕਸਾਨ ਕੋਈ ਨਹੀਂ ਹੋਇਆ ਵਾਗਾ, ਕੋਈ ਜਾਨੀ ਨੁਕਸਾਨ ਕੋਈ ਵਾਹਵਾ ਨਹੀਂ ਹੋਇਆਗਾ, ਮਾੜਾ ਮੋਟਾ ਕਹਿ ਸਕਦਾ ਕਿ ਵੀ ਹੋਇਆ ਵਾਗਾ। ਤਕਰੀਬਨ ਕਿਹੜਾ ਅੱਗੇ ਤੋਂ ਦਰਿਆ ਜਾਂਦਾ ਵਾਗਾ ਫਾਜ਼ਿਲਕਾ ਤੱਕ, ਤੇ ਉੱਧਰ ਵਾਹਵਾ ਨਜਾਇਜ਼ ਕਿਹੜਾ ਪਾਣੀ ਨੇ ਇਹਨੇ ਸਤਲੁਜ ਦਰਿਆ ਨੇ ਕਹਿੰਦੇ ਤਬਾਹੀ ਮਚਾਈ ਹੋਈ ਆ ਗਈ। ਤੇ ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋਗੇ ਕਿ ਉਹਦੀਆਂ ਨਵੀਂ ਅਪਡੇਟ ਕਿਹੜੀ ਹੁੰਦੀ ਰਹਿੰਦੀ ਹੈਗੀ, ਤੇ ਡੇਲੀ ਆਪਾਂ ਸੁਣਦੇ ਆ ਕਿ ਇੰਨਾ ਜ਼ਮੀਨ ਕਿਹੜਾ ਵਾਗਾ ਬਰਬਾਦ ਹੋ ਗਈ ਜਾਂ ਇੰਨੇ ਘਰ ਬਰਬਾਦ ਹੋ ਗਏ, ਤੇ ਉੱਧਰ ਬਾਹਲਾ ਹਨਾ ਕਹਿਰ ਪਾਣੀ ਦਾ ਮਚਾਇਆ ਹੈਗਾ। ਤੇ ਇੱਧਰ ਤਕਰੀਬਨ ਪਰਮਾਤਮਾ ਦੀ ਕਿਰਪਾ ਨਾਲ ਹਜੇ ਸੁੱਖ ਸ਼ਾਂਤੀ ਆ ਗਈ ਕਿ ਜਿਹੜਾ ਸਤਲੁਜ ਦਰਿਆ ਵਗਾ, ਤਕਰੀਬਨ ਹਜੇ ਉਹ ਬਹੁਤ ਜਿਹੜਾ ਲੁਧਿਆਣੇ ਏਰੀਏ ਦੇ ਵਿੱਚ ਚੱਲਦਾ ਵਗਾ, ਇੱਥੋਂ ਚੱਲਦਾ ਵਗਾ ਤੇ ਇਹ ਸ਼ਾਂਤਮਈ ਚੱਲਦਾ ਵਗਾ। ਤਕਰੀਬਨ ਵਹਾਅ ਤਾਂ ਪਾਣੀ ਦਾ ਤੁਸੀਂ ਦੇਖ ਹੀ ਰਹੇ ਹੋ ਕਿ ਕਿਵੇਂ ਛੱਲਾਂ ਮਾਰ ਰਿਹਾ ਵਗਾ ਪਾਣੀ, ਛੱਲਾਂ ਦੇ ਨਾਲ ਜਾ ਰਿਹਾ ਵਗਾ ਤਕਰੀਬਨ ਪਾਣੀ। ਇਹ ਆ ਗਈ ਅੱਜ ਦੀ ਅਪਡੇਟ ਤਕਰੀਬਨ 12:30 ਵਜੇ ਦੀ, 30 ਤਰੀਕ 8ਵਾਂ ਮਹੀਨਾ 2025 ਦੀ ਇਹ ਨਵੀਂ ਅਪਡੇਟ ਆ ਗਈ ਅੱਜ ਦੇ ਸਮੇਂ ਦੀ। ਤੇ ਕਿਸੇ ਪਾਸੇ ਜਾਨੀ ਨੁਕਸਾਨ ਤਕਰੀਬਨ ਨਹੀਂ ਹੋਇਆ ਤੇ ਆਸ਼ ਕਰਦੇ ਹਾਂ ਪਰਮਾਤਮਾ ਮੂਹਰੇ ਕਿ ਪਰਮਾਤਮਾ ਐਵੇਂ ਹੀ ਸ਼ਾਂਤੀ ਰੱਖੇ ਤੇ ਖਵਾਜਾ ਵੀਰ ਹਨਾ ਤੇ ਦਰਿਆ ਵਾ ਕਿਹੜਾ ਐਵੇਂ ਹੀ ਸ਼ਾਂਤੀ ਬਣਾਈ ਰੱਖੇ ਆਪਦੀ ਤੇ ਜਾਨੀ ਨੁਕਸਾਨ ਹੋਣ ਤੋਂ ਬਚਾਵੇ, ਕਿਉਂਕਿ ਬਹੁਤ ਆਸਾਂ ਹੁੰਦੀਆਂ ਨੇਗੀਆਂ ਨਾ, ਜਿਨ੍ਹਾਂ ਦੀਆਂ ਫਸਲਾਂ ਵਿਚਾਰਿਆਂ ਦੀਆਂ ਤਬਾਹ ਹੋਈਆਂ ਨੇਗੀਆਂ ਜਾਂ ਘਰ ਬਰਬਾਦ ਹੋਏ ਨੇ, ਬਹੁਤ ਹੀ ਆਸਾਂ ਹੁੰਦੀਆਂ ਨੇ। ਕੋਈ ਕਿਸੇ ਦਾ ਕੁਛ ਮੰਨਿਆ ਹੁੰਦਾ, ਕਿਸੇ ਦਾ ਕੁਛ ਮੰਨਿਆ ਹੁੰਦਾ, ਕਿਸੇ ਨੇ ਆਪਦਾ ਕੋਈ ਜਵਾਕ ਬਾਹਰ ਭੇਜਣਾ ਹੁੰਦਾ ਜਾਂ ਕਿਸੇ ਨੇ ਵਿਆਹ ਕੁੜੀ ਦਾ ਕਰਨਾ ਹੁੰਦਾ, ਕਿਸੇ ਨੇ ਕਰਜ਼ਾ ਚੱਕ ਕੇ ਟਰੈਕਟਰ ਲੈਣਾ ਹੁੰਦਾ, ਉਹਦੇ ਨਾਲ ਕਿਹੜੀ ਤਬਾਹੀ ਹੋ ਜਾਂਦੀ ਹੈਗੀ ਐਵੇਂ, ਤੇ ਉਦੋਂ ਬਾਅਦ ਫਿਰ ਬਹੁਤ ਔਖਾ ਲੱਗਦਾ, ਦੁੱਖ ਬਹੁਤ ਲੱਗਦਾ। ਤਕਰੀਬਨ ਹਜੇ ਤਾਂ ਸੁੱਖ ਸ਼ਾਂਤੀ ਹੈਗੀ ਤੇ ਚਾਰੇ ਪਾਸੇ ਇਹ ਦਰਿਆ ਏਰੀਆ ਵਾਗਾ ਕਿਹੜਾ ਪਾਣੀ ਦਾ ਵਹਾਅ ਵੀ ਤੇਜ਼ ਹੋਇਆ ਤੇ ਪਾਣੀ ਵੀ ਤਕਰੀਬਨ ਪਹਿਲਾਂ ਨਾਲੋਂ ਵੱਧ ਚੁੱਕਿਆ ਵਾਗਾ। ਤੇ ਦੇਖ ਸਕਦੇ ਹੋਗੇ ਤਸਵੀਰਾਂ ਦੇ ਵਿੱਚ, ਦਿਖਾ ਰਹੇ ਹਾਂਗੇ ਤੁਹਾਨੂੰ ਤਸਵੀਰਾਂ ਸਿੰਘ ਗੁਰਮੁੱਖ ਚੈਨਲ ਦੇ ਉੱਤੇ। ਇਹ ਅੱਜ ਦੀ ਅਪਡੇਟ ਆ ਕਿਹੜੀ 30/8/2025 ਦੀ, ਤਕਰੀਬਨ 12:30 ਵਜੇ ਦਾ ਸਮਾਂ ਵਗਾ। ਇਹ ਦੇਖ ਰਹੇ ਹੋਗੇ ਤੁਸੀਂ ਇਹ ਤਸਵੀਰਾਂ ਦੇ ਵਿੱਚ ਕਿ ਤਕਰੀਬਨ ਢਿੱਗਾਂ ਕਿਹੜੀਆਂ ਐ ਡਿੱਗੀ ਜਾਂਦੀਆਂ ਨੇਗੀਆਂ ਪਾਣੀ ਦੇ ਵਿੱਚ। ਆ ਕਿਹੜੀ ਸਾਹਮਣੇ ਦੇਖ ਸਕਦੇ ਹੋਗੇ, ਆ ਮਿੱਟੀ ਦੀਆਂ ਐ ਢਿੱਗਾਂ, ਇਹ ਇੱਥੋਂ ਆ ਕੇ ਮਿੱਟੀ ਐ ਖੁਰ ਖੁਰ ਢਿੱਗਾਂ ਐ ਡਿੱਗੀ ਜਾਂਦੀਆਂ ਨੇਗੀਆਂ ਵਿੱਚ, ਕਿਉਂਕਿ ਪਾਣੀ ਦੀ ਰਫ਼ਤਾਰ ਬਹੁਤ ਤੇਜ਼ ਆ ਗਈ। ਪਾਣੀ ਦੀ ਰਫ਼ਤਾਰ ਤੇਜ਼ ਕਾਰਨ ਪਾਣੀ ਦੀਆਂ ਢਿੱਗਾਂ ਵਿੱਚ ਬਹੁਤ ਡਿੱਗਦੀਆਂ ਨੇਗੀਆਂ। ਆਸ਼ ਕਰਿਆ ਕਰੋ ਪਰਮਾਤਮਾ ਮੂਹਰੇ ਵੀ ਸੁੱਖ ਸ਼ਾਂਤੀ ਦਾ ਰੱਖੇ ਪਰਮਾਤਮਾ, ਕਿਸੇ ਦੀ ਫਸਲ ਜਾਂ ਘਰ ਬਰਬਾਦ ਹੋਣ ਤੋਂ ਬਚਾਵੇ ਪਰਮਾਤਮਾ।